ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ। ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ ਸਵੇਰੇ ਸਵੇਰੇ ਅੱਠ ਵਜੇ ਤੇ ਬੱਚੇ ਛੱਡਦੇ ਆ ਮਿੱਤਰੋ ਤਿੰਨ। ਬਾਕੀ ਨਾ ਸ਼ਾਖਾ ਬੱਚਾ ਆ ਰਿਹਾ, ਨਾ ਹੀ ਰੱਤਾ ਬੱਚਾ ਆ ਰਿਹਾ ਬਾਬਿਓ। ਦੋਨੇ ਬੱਚੇ ਹਲੇ ਤੱਕ ਤਾਂ ਆਪਣੇ ਘਰੇ ਪਹੁੰਚੇ ਨਹੀਂ ਹਨਾ। ਦੇਖਦੇ ਆ ਥੋੜੀ ਕੁ ਦੇਰ ਬਾਅਦ ਆਉਂਦੇ ਆ ਕਿ ਨਹੀਂ। ਬਾਕੀ ਬੱਚੇ ਛੱਡ ਦਿੰਨੇ ਆ, ਕੀ ਪਤਾ ਉਹਨਾਂ ਨੂੰ ਦੇਖ ਕੇ ਹੀ ਆ ਜਾਣ। ਖੁੱਡੇ ਖੋਲਦੇ ਆ, ਨਾਲੇ ਛੱਡਦੇ ਆ ਫਿਰ। ਤਿੰਨ ਬੱਚੇ ਛੱਡਤੇ, ਤਿੰਨੇ ਛਤਰੀ ਤੇ ਬਹਿ ਗਏ ਤੇ ਛਤਰੀ ਮਾੜੀ ਤੜਕਾ ਦੀਏ, ਉੱਡੇ ਆਣਗੇ। ਲਓ ਜੀ ਮੇਰੇ ਵੀਰੋ, ਤਿੰਨੇ ਉੱਡ ਗਏ ਤੇ ਛਤਰੀ ਵਾਪਸ ਖੜ ਇੱਕ ਤਾਂ ਨਾ। ਲਓ ਜੀ, ਬੱਚੇ ਦਿਖਾ ਦਈਏ ਤੁਹਾਨੂੰ ਕਿਹੜਾ। ਖੜ ਜਾਓ ਪਹਿਲਾਂ, ਫਿਰ ਮੈਂ ਸੈੱਟ ਕਰਕੇ ਲਾਦਾ, ਫਿਰ ਦਿਖਾਣਾ। ਲਓ ਜੀ ਮੇਰੇ ਵੀਰੋ, ਆ ਫਿਰਦੇ ਆਪਣੇ ਬੱਚੇ ਤਿੰਨੇ ਤੇ ਦੇਖਦੇ ਥੋੜੀ ਕੁ ਦੇਰ ਬਾਅਦ ਜਿਹੜੇ ਕੱਲ ਆਪਣੇ ਸੈਟਅਪ ਤੋਂ ਭੱਜੇ ਨੇ ਬੱਚੇ ਲਾ ਲਓ ਜਾਂ ਗਵਾਚੇ ਨੇ ਹਨਾ, ਆਉਂਦੇ ਆ ਕਿ ਨਹੀਂ ਦੇਖਦੇ ਆ। ਫਿਲਹਾਲ ਤੱਕ ਤਾਂ ਹਲੇ ਤੱਕ ਤਾਂ ਆਏ ਨਹੀਂ, ਜੇ ਆ ਗਏ ਤਾਂ ਵਧੀਆ ਗੱਲ ਹੈ, ਨਹੀਂ ਬਾਬਿਓ ਤੁਹਾਨੂੰ ਕੱਲ ਵੀ ਦੱਸਿਆ ਸੀ ਜਿਹੜਾ ਰੱਤਾ ਬੱਚਾ ਜਿਹੜਾ ਛੋਟਾ ਸੀ, ਫਿਰ ਸਾਵਾਂ ਹੀ ਜੋੜਾ ਲਾ ਦਾਂਗੇ ਜਿਹਦਾ ਉਹ ਬੱਚਾ ਸੀਗਾ ਹਨਾ। ਦੇਖਦੇ ਆ, ਚਲੋ ਕੋਈ ਨਹੀਂ। ਬਾਕੀ ਹੁਣ ਸਟੂਡੀਓ ਵੀ ਨਹੀਂ ਖੋਲਿਆ, ਸਟੂਡੀਓ ਨਹੀਂ ਮਿਨੀ ਜਿਮ ਜੀ। ਬਾਬਿਓ ਆਏ ਹੋਏ ਸੀ ਗਰਾਊਂਡ 'ਚ, ਜਾਨਵਰ ਆਪਣੇ ਆ ਫਿਰਦੇ, ਪਤਾ ਨਹੀਂ ਦੀਂਦੇ ਆ ਕਿ ਨਹੀਂ ਕੈਮਰੇ 'ਚ ਹਨਾ, ਤੇ ਪਤਾ ਨਹੀਂ ਦਿੰਦੇ ਕਿ ਨਹੀਂ। ਤੇ ਖੇਡ ਕੇ ਚੱਲਦੇ ਆ ਫਿਰ ਆਪਾਂ ਜੀ। ਪਹੁੰਚ ਗਏ ਆ ਘਰੇ ਤੇ ਬੱਚੇ ਆਪਣੇ ਫਿਰਦੇ ਆ ਤੇ ਉਹਨਾਂ ਦੀ ਕੋਈ ਖਬਰ ਨਹੀਂ ਹੈਗੀ ਸ਼ਾਹ ਅੱਖੇ ਤੇ ਰੱਤੇ ਦੀ। ਬਾਕੀ ਚੋਬਰ ਦਾ ਫੋਨ ਆਇਆ ਸੀ, ਕਹਿੰਦਾ ਰੱਤਾ ਤਾਂ ਯਾਰ ਮੈਂ ਦੇਖਿਆ, ਕਹਿੰਦਾ ਉੱਡਦਾ ਹੋਇਆ ਤੇ ਇੱਕ ਵਾਰੀ ਦਿਸਿਆ ਸੀ, ਫਿਰ ਮੁੜ ਕੇ ਦਿਸਿਆ ਨਹੀਂ ਬਾਬੇ ਕਹਿੰਦਾ। ਮੈਂ ਕਿਹਾ ਚੱਲ ਨਿਗਾਹ ਰੱਖੀ। ਤੇ ਬਾਕੀ ਤਾਂ ਸ਼ਾਹ ਅੱਖਾ ਯਾਰ ਪਤਾ ਨਹੀਂ ਕਿੱਧਰ ਵਗ ਗਿਆ ਯਾਰ, ਉਹ ਤਾਂ ਯਾਰ ਘਰੇ ਆ ਜਾਂਦਾ ਹੁੰਦਾ ਸੀ। ਚਲੋ ਕੋਈ ਨਹੀਂ ਯਾਰ, ਹੋਰ ਤਾਂ ਫਿਰ ਹਨਾ ਕੀ ਕਰ ਸਕਦੇ ਆ ਆਪਾਂ। ਤੇ ਬੱਚਿਆਂ ਨੂੰ ਫਿਰਦਿਆਂ ਨੂੰ ਲਾ ਲਓ ਅੱਠ ਕੁ ਵਜੇ ਛੱਡੇ ਸੀ, ਬੱਚੇ ਫਿਰਦੇ ਆ, ਸਾਢੇ ਦਸ ਦਾ ਟਾਈਮ ਹੋ ਗਿਆ, ਸਾਢੇ ਦਸ ਗਿਆਰਾਂ ਲਾ ਲਓ ਹਨਾ। ਬੱਚੇ ਫਿਰਦੇ ਆ ਹਲੇ ਤਾਂ, ਦੇਖਦੇ ਆ ਕਦੋਂ ਕੋ ਬਹਿੰਦੇ ਆ ਕਦੋਂ ਕੋ ਨਹੀਂ। ਦਿਖਾ ਦੀਆਂ ਤੁਹਾਨੂੰ ਗੇੜਾ ਪਾਣਗੇ ਤੇ ਬਾਕੀ ਤੁਹਾਨੂੰ ਗਰਾਊਂਡ 'ਚੋਂ ਵੀ ਦਿਖਾਤੇ ਸੀ ਆਪਾਂ ਆ। ਬਾਕੀ ਆ ਰਹੇ ਬੱਚੇ, ਠੀਕ ਹੈ, ਓਕੇ ਆ। ਤੇ ਚਲੋ ਦੇਖਦੇ ਆ ਮੁੜਦੇ ਆ ਕਿ ਕੱਲ ਵਾਲੇ ਬੱਚੇ ਕਿ ਨਹੀਂ। ਜੀ ਬਾਰਾਂ ਵੱਜਣ ਚ ਪਿਆ ਇੱਕ ਮਿੰਟ ਤੇ ਆਪਣੇ ਦੋਵੇਂ ਗੁਲਾਬੀ ਕਾਂਤ ਵਾਲਾ ਬੱਚਾ ਤੇ ਦੋਵੇਂ ਗੁਲਾਬੀ ਕਾਂਤ ਤੇ ਕਾਲੀ ਟੋਰੀ ਵਾਲਾ ਬੱਚਾ ਆ ਕੇ ਬਹਿ ਗਿਆ ਛਤਰੀ ਤੇ। ਇੱਕ ਮਿੰਟ ਪਿਆ ਸੀ ਬਾਬੇ ਬਾਰਾਂ ਵੱਜਣ ਚ ਤੇ ਦੋ ਫਿਰਦੇ ਆ, ਉਹ ਵੀ ਬਸ ਬਹਿ ਜਾਣਗੇ। ਇਹਨੂੰ ਦੇਖਿਓ, ਦੇਖੋ ਓਏ ਕਾਲੀ ਟੋਰੀ ਵਾਲਾ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਲੋ ਜੀ, ਇਹ ਲਾ ਲਓ ਬਾਰਾਂ ਕੁ ਵਜੇ ਬੈ ਬੈਠਾ ਜਮਾ, ਬਾਰਾਂ ਵੱਜ ਗਏ ਹੋਣੇ ਹਨਾ। ਤੇ ਬਾਕੀ ਕਾਂਤ ਵਾਲੇ ਨੇ ਚੁੰਝ ਵੱਟ ਰੱਖੀ ਹੈ ਯਾਰ, ਉਹਨੇ ਨਹੀਂ ਪੱਟੀ ਹੋਈ ਹਨਾ।
ਫਰਕ ਤਾਂ ਹੈ। ਤੇ ਉਹ ਵੀ ਆ ਗਿਆ ਦੂਜਾ ਵੀ, ਥੋੜਾ ਜਿਹਾ ਉਹ ਹੈ ਕਾਂਤ ਵਾਲਾ ਬੱਚਾ ਠੰਡਾ ਹੈ, ਤੇ ਉਹ ਵੀ ਦੂਜਾ ਵੀ ਆਏਗਾ। ਆ ਦੋ ਕਬੂਤਰ ਸੈੱਟ ਨੇ ਬਸ, ਕਾਂਤ ਵਾਲਾ ਥੋੜਾ ਜਿਹਾ ਉਹ ਹੈ ਯਾਰ, ਸਹੀ ਜੋੜਾ ਪਾਸ ਹੋਇਆ ਨਹੀਂ ਮਤਲਬ ਹਨਾ, ਜਿਹੜੀ ਚੀਜ਼ ਆਪਾਂ ਉਹ ਚੀਜ਼ ਬਣੀ ਨਹੀਂ। ਬਾਕੀ ਤਾਂ ਗਰਮੀਆਂ ਦਾ ਪਤਾ ਲੱਗੂ ਯਾਰ, ਹੁਣ ਤਾਂ ਕੀ ਹੈ ਹਨਾ। ਅੱਠ ਵਜੇ ਛੱਡੇ ਸੀ, ਬਾਰਾਂ ਵਜੇ ਬਹਿ ਕੇ ਲਾ ਲਓ ਕਿੰਨੇ ਘੰਟੇ ਹੋ ਗਏ, ਚਾਰ ਘੰਟੇ ਹੋਏ ਆ ਬਾਬੇ ਇਹਨਾਂ ਨੂੰ। ਤੁਹਾਡੇ ਸਾਹਮਣੇ ਅੱਜ ਆਪਾਂ ਅੱਖੀਓਂ ਦੇਖਿਆ ਬੈਠੇ, ਜਦੋਂ ਬੈਠੇ ਸੀ ਆਪਾਂ ਤੁਹਾਨੂੰ ਵੀ ਦਿਖਾਤਾ ਤੇ ਆਪ ਨੂੰ ਵੀ ਪਤਾ ਲੱਗ ਗਿਆ ਚਾਰ ਘੰਟੇ ਉੱਡੇ ਅੱਜ। ਚਲੋ ਕੋਈ ਨਹੀਂ, ਬਾਕੀ ਗਰਮੀਆਂ 'ਚ ਪਤਾ ਲੱਗੂਗਾ, ਹੁਣ ਤਾਂ ਕੀ ਪਤਾ ਲੱਗੂਗਾ ਹਨਾ। ਬਾਕੀ ਗੋਲੀ ਨੂੰ ਲੈ ਆਏ ਸੀ ਯਾਰ ਥੱਲੇ, ਜਵਾਕ ਜੇ ਪੜਾਕੇ ਜੇ ਵਜਾਈ ਜਾਂਦੇ ਸੀ, ਇੱਧਰ ਬਹਿ ਗਿਆ ਗੋਲੀ ਥੱਲੇ। ਬਾਕੀ ਆ ਦੋ ਜੋੜੀਆਂ ਵੀ ਸੈੱਟ ਹੈ, ਕਬੂਤਰੀਆਂ ਟੋਕਰੀਆਂ 'ਚ ਬਹਿਣ ਲੱਗ ਗਈਆਂ ਤੇ ਲਗਭਗ ਆਂਡੇ ਧਰ ਦੇਣਗੀਆਂ, ਤੇ ਪਹਿਲੇ ਪਹਿਲੇ ਆਂਡੇ ਆਪਾਂ ਇਹਨਾਂ ਦੇ ਚੱਕ ਦਾਂਗੇ ਤੇ ਇਹਨਾਂ ਨੂੰ ਵੀ ਅੰਦਰ ਕਰਦੇ ਆਂ ਵੈਸੇ। ਮਿੱਤਰੋ ਬੱਚੇ ਕਰਤੇ ਅੰਦਰ ਹਨਾ, ਇੱਕ ਵਾਰੀ ਤਾਂ ਉੱਡ ਗਿਆ ਸੀ ਲਾਲ ਜਿੰਨਾ ਹੈ ਬੱਚਾ ਬਗਲ ਵਾਲਾ, ਤੇ ਉਹ ਫਿਰ ਦੁਬਾਰਾ ਬਹਾ ਕੇ ਅੰਦਰ ਉਹ ਵੀ ਕਰਤਾ। ਓਕੇ, ਬਾਕੀ ਆ ਛਤਰੀ ਜੀ ਖੜਾ ਚੱਲਦੇ ਆ ਯਾਰ ਹਨਾ, ਨਾਲ ਰੋਟੀ ਰੋਟੀ ਖਾ ਚੱਲਦੇ ਆ। ਰੋਟੀ ਵੀ ਨਹੀਂ ਖਾਈ ਸਵੇਰ ਦਾ, ਕੁਛ ਨਹੀਂ ਖਾਦਾ। ਤੇ ਬੱਚੇ ਆ ਗਏ ਠੀਕ ਹੈ, ਨਹੀਂ ਤਾਂ ਸ਼ਾਮ ਨੂੰ ਉਹ ਸਾਵਾਂ ਜੋੜਾ ਲਾ ਦਾਂਗੇ ਆਪਾਂ ਯਾਰ ਹਨਾ। ਤੇ ਰੋਟੀ ਰੋਟੀ ਖਾ ਕੇ ਫੇਰ ਆਨੇ ਆ ਉੱਤੇ। ਜੀ ਮੇਰੇ ਵੀਰੋਂ ਆ ਗਏ ਸੀ ਉੱਤੇ, ਬਾਕੀ ਮੁੰਡੇ ਆ ਰਹੇ ਆ, ਮੁੰਡਿਆਂ ਵਾਸਤੇ ਲਿਆਏ ਚਾਹ, ਬਿੱਲਾ ਵਾਲਾ ਭੁੱਕੀ ਵਾਲਾ, ਤੇ ਬਾਕੀ ਆਪਣਾ ਚੋਬਰ ਹੈ ਹਨਾ। ਬਾਕੀ ਬੱਚੇ ਦਾ ਚੋਪਰ ਨੇ ਦੇਖੇ ਸਵੇਰੇ ਯਾਰ, ਪਤਾ ਨਹੀਂ ਮੁੜ ਕੇ ਪਤਾ ਨਹੀਂ ਉਹ ਕਿਹੜੀ ਸਾਈਡ ਦੇਖਿਆ ਸੀ, ਉਧਰ ਪਰਾਂ ਦੇਖਿਆ ਸੀ ਬਾਬੇ ਉਹ ਕਹਿੰਦਾ। ਤੇ ਕੋਈ ਨਹੀਂ ਚਲੋ ਅੱਜ ਦਾ ਬਹੁਤ ਵਧੀਆ ਗੱਲ ਹੈ ਹਨਾ, ਗੱਲ ਬਣ ਜੂਗੀ ਯਾਰ। ਕਿਉਂ ਆ ਗੱਟੇ ਲੈ ਆਏ ਮਿੱਟੀ ਦੇ ਤੇ ਖੁੱਡਿਆਂ 'ਚ ਪਾਉਂਦੇ ਆ, ਤੇ ਇੱਕ ਵਾਰੀ ਤਾਂ ਆ ਖੁੱਡਾ ਸਾਫ਼ ਕਰਦੇ ਆ ਠੀਕ ਹੈ, ਤੇ ਇਹ 'ਚ ਪਾਉਂਦੇ ਆ, ਕੰਮ ਸਾਫ਼ ਸਹੀ ਹੋ ਗਿਆ।
ਬਾਹਰ ਕੱਢ ਦਿੰਦੇ
ਤੇ ਬਾਕੀ ਆ ਖੁੱਡੇ 'ਚ ਪਾਵਾਂਗੇ, ਇਹ 'ਚ ਆ ਵੀ ਖੋਲ ਤਾਲਾ ਖੋਲੇਗਾ। ਇਹ 'ਚ ਆਂਡੇ ਧਰੇ ਹੋਏ ਆ ਬਾਬੇ, ਤਾਂ ਕਰਕੇ ਇੱਕ ਵਾਰੀ ਪੰਗੇ ਨਹੀਂ ਲੈਂਦੇ ਹੁਣ, ਐਵੇਂ ਆਂਡੇ ਖਰਾਬ ਹੋ ਜਾਣਗੇ ਫਿਰ ਆਪਣੀ ਮਿਹਨਤ ਤੇ ਪਾਣੀ ਫਿਰ ਜੂਗਾ।
ਹਾਂ।
ਤਾਂ ਕਰਕੇ ਆਹ ਖੁੱਡਾ ਸਾਫ਼ ਕਰਕੇ ਇਹ 'ਚ ਪਾਉਂਦੇ ਆ ਮਿੱਟੀ ਆਪਾਂ, ਕਲੀ ਕੁਲੀ ਰਲਾ ਕੇ ਵਧੀਆ ਸੈਟਿੰਗ ਬੈਟਿੰਗ ਕਰਕੇ, ਮਿੱਟੀ ਨਾਲ ਜਾਨਵਰ ਸਹੀ ਰਹਿੰਦਾ ਯਾਰ ਹਨਾ, ਤਾਂ ਕਰਕੇ।
ਮੈਂ ਮਿੱਟੀ ਤਾਂ ਲਾਲ ਲੱਗਦੀ ਐ ਯਾਰ ਇਹ।
ਤੇ ਹੈਂ ਨਹੀਂ, ਉਹ ਤਾਂ ਨਹੀਂ ਹੈਗੀ, ਗਿੱਲੀ ਹੋ ਰਹੀ ਹੈ ਤਾਂ ਕਰਕੇ ਲੱਗਦਾ ਮਾੜੀ ਮੋਟੀ ਥੋੜੀ ਜਿਹੀ ਉਹ ਹੋ ਰਹੀ ਹੈ। ਬਸ ਸਹੀ ਹੈ, ਜਦੋਂ ਕਲੀ ਰਲ ਗਈ। ਜੀ ਬਾਬਿਓ, ਇੱਕ ਬੁਰੀ ਖਬਰ ਮਿਲ ਗਈ। ਇੱਧਰ ਟੋਕਰੀ 'ਚ ਇੱਕ ਆਂਡਾ ਪਿਆ ਹਨਾ, ਇੱਕ ਹੈ ਨਹੀਂ, ਪਤਾ ਨਹੀਂ ਕਿੱਥੇ ਗਿਆ। ਤੇ ਟੁੱਟਿਆ ਹੋਇਆ ਦਾ ਫੋਲਕ ਤਾਂ ਪਿਆ ਸੀ, ਚੋਬਰ ਨੇ ਹੁਣੀ ਪਰਾਂ ਪੁਰਾਂ ਸਿੱਟਿਆ ਪਤਾ ਨਹੀਂ। ਤੇ ਉਹ ਜੋ ਆਪਾਂ ਕੱਲ ਚੈੱਕ ਕਰਿਆ, ਬਾਕੀ ਆਂਡਾ ਤਾਂ ਸਹੀ ਸੀ ਯਾਰ ਕੱਲ ਹਨਾ, ਨਾੜਾ ਨੂੜਾ ਓਕੇ ਸੀ ਯਾਰ। ਪਤਾ ਨਹੀਂ ਬਾਬਿਓ ਕੀ ਬਣਿਆ ਕੀ ਨਹੀਂ, ਕਬੂਤਰਾਂ ਨੇ ਲੜ ਕੇ ਤੋੜਤਾ ਆਂਡਾ। ਲਾ ਲਓ ਉਹ ਉੱਥੇ ਪਿਆ ਸੀ, ਉਹ ਇੱਟਾਂ ਲਵੇ ਆ ਜਿੱਥੇ ਭੂਰੂ ਖੜਾ ਹੈ ਹਨਾ। ਤੇ ਆਂਡਾ ਵੀ ਦੇਖਿਆ, ਉਹ ਕਿ ਆਂਡੇ ਦੇ ਨਸਾਂ ਤਾਂ ਬਣੀ ਜਾਂਦੀਆਂ ਹਨਾ, ਤੇ ਪਤਾ ਨਹੀਂ ਕੀ ਚੱਕਰ ਬਣਿਆ ਯਾਰ।
ਸਾਰੇ ਪਾਸੇ ਕੰਮ ਰੁਕ ਗਿਆ ਓਏ।
ਬਾਕੀ ਮੇਰੇ ਹਿਸਾਬ ਨਾਲ ਆਂਡੇ ਚੋਂ ਆਹ ਚੀਜ਼ ਨਿਕਲੀ ਆ ਹਨਾ, ਪਤਾ ਨਹੀਂ ਬੱਚਾ ਤਿਆਰ ਹੋਈ ਜਾਂਦਾ ਸੀ ਕਿ ਕਿਵੇਂ ਯਾਰ, ਕਬੂਤਰਾਂ ਨੇ ਆਪਸ ਚ ਲੜ ਕੇ ਉਹ ਕਰ ਲਿਆ ਹਨਾ। ਇੱਕ ਆਂਡਾ ਪਿਆ ਵੈਸੇ, ਇਹ ਚ ਦੇਖਦੇ ਕੀ ਬਣਦਾ। ਮੈਨੂੰ ਤਾਂ ਲੱਗਦਾ ਇਹਦਾ ਵੀ ਕੰਮ ਕਰਨਗੇ ਆਂਡਾ, ਬਾਕੀ ਟੁੱਟਿਆ ਪਿਆ। ਆ ਦਿਖਾ ਦਿਆਂ ਤੁਹਾਨੂੰ, ਖੜ ਜਾਓ। ਆਹ ਦੇਖੋ, ਖੂਨ ਜਿਹਾ ਵੀ ਲੱਗ ਰਿਹਾ। ਸਾਨੂੰ ਤਾਂ ਐਂ ਸੀ ਬੱਚਾ ਬੁੱਚਾ ਨਿਕਲੇਗਾ, ਜਦੋਂ ਦੇਖਿਆ ਇਹਦਾ ਹੋਰ ਹੀ ਕੋਈ ਨਿਊਜ਼ ਸੁਣਾਈ ਖੜਿਆ।
ਅਸੀਂ ਤਾਂ ਇਹ ਬੱਚਾ
ਕੰਮ ਹੀ ਜਮਾ ਟੇਢਾ ਚੱਲੀ ਜਾਂਦਾ ਯਾਰ। ਪਹਿਲਾਂ ਫੁੰਸੀਆਂ ਹੋ ਗਈਆਂ, ਹੁਣ ਆਂਡੇ ਟੁੱਟਣ ਲੱਗ ਗਏ ਯਾਰ। ਮਿੱਤਰੋ, ਚੋਬਰ ਲੱਗਿਆ ਹੋਇਆ ਕਹੀ ਲੈ ਕੇ, ਠੀਕ ਹੈ। ਬਾਕੀ ਇੱਕ ਜੋੜੀ ਲਾਤੀ ਸੀ ਆਪਾਂ, ਜਿਹੜਾ ਆਪਣਾ ਰੱਤਾ ਬੱਚਾ ਭੱਜਿਆ, ਇਹਨਾਂ ਦਾ ਬੱਚਾ ਸੀ ਬਾਬੇ। ਉਹ ਕਰਾ ਦਈਏ ਸ਼ੌਂਕ ਤੁਹਾਨੂੰ ਤੇ ਕਰੋ ਚੈੱਕ। ਆਹ ਕਬੂਤਰੀ ਸੀ ਲਾਲ ਚੀਨੀ ਆਪਣੀ ਖੱਟੀਆਂ ਦੀ, ਤੇ ਆਹ ਕਬੂਤਰ ਸੀ ਸਾਕੇ ਵਾਲਾ, ਠੀਕ ਹੈ। ਤੇ ਆਪਣਾ ਘਰ ਦਾ ਪੱਠਾ ਏ। ਤੇ ਆਹ ਕਬੂਤਰੀ ਆਪਾਂ ਲਿਆਂਦੀ ਸੀ ਤਿੰਨ ਸੌ ਵਾਲੀ ਮਿੱਤਰੋ ਹਨਾ। ਤੇ ਬਾਕੀ ਕੋਈ ਨਹੀਂ, ਇੱਕ ਝੋਲੀ ਹੋਰ ਲੈਣੇ ਆ ਇਹਦੀ ਤੇ ਕਰਦੇ ਆ ਸਲਾਹ, ਨਹੀਂ ਤਾਂ ਇਹਦੀ ਪੇਟੀ 'ਚ ਹੀ ਬੱਚੇ ਕਢਾ ਦਾਂਗੇ ਅੱਜ ਜਿੱਤੇ ਛੱਡੇ ਹੋਏ ਆ, ਨਹੀਂ ਤਾਂ ਫਿਰ ਦੇਖਦੇ ਆ ਕੀ ਬਣਦਾ ਯਾਰ। ਜੀ ਮੇਰੇ ਵੀਰੋ, ਖੁੱਡੇ 'ਚ ਮਿੱਟੀ ਵੀ ਪਾਤੀ ਹਨਾ ਕਲੀ ਰਲਾ ਕੇ, ਤੇ ਟਰੇ ਵੀ ਧਰਤੀ ਦਾਣੇ ਵਾਲੀ। ਹੁਣ ਫੀਲ ਆਈ ਹੈ ਬਾਬਿਓ ਸਤਾਨਵੇਂ ਵਾਲੀ, ਸੰਨ ਉੱਨੀ ਸੌ ਸਤਾਨਵੇਂ ਵਾਲੀ। ਤੇ ਇੱਧਰ ਨਹੀਂ ਬਾਈ ਹਲੇ, ਇੱਧਰ ਕੋਈ ਇੱਕ ਆਂਡਾ ਪਿਆ ਇਹਦਾ ਡੋਟ ਹੈ, ਪਤਾ ਨਹੀਂ ਉਹ ਆਂਡਾ ਕਿਵੇਂ ਟੁੱਟੇ ਕਿਵੇਂ ਨਹੀਂ ਹਨਾ, ਕੋਈ ਪਤਾ ਨਹੀਂ।
ਬੰਬੇ ਜਾ ਕੇ ਪੂਰਬ ਵਾਲੀ ਜੋੜੀ ਕਿੱਥੇ ਰਹਿਣ ਆਪਣੀ?
ਲਾ ਆਂਡੇ ਤੋਂ ਉੱਠ ਗਿਆ ਹੁਣ। ਬੜਾ ਗੰਦ ਪਾਈ ਜਾਂਦੇ ਆ ਯਾਰ ਆਪਣੇ ਜਾਨਵਰ, ਇੱਕ ਫੁੰਸੀਆਂ ਲੈ ਕੇ ਬਹਿ ਗਈਆਂ ਹਨਾ।
ਸੈਕਸੀ ਹੋ ਰਹਿਣਾ
ਇੱਧਰ ਵੀ ਰੱਖ ਟਰੇ ਇੱਕ ਵਾਰੀ ਚੋਬਰਾ, ਇੱਧਰ ਵੀ ਦੋ ਤਿੰਨ ਦਿਨਾਂ ਦੇਖਦੇ ਆਂਡਾ ਕੀ ਕਹਿੰਦਾ ਫਿਰ।
ਥੋੜੀ ਪਾਵਾਂਗੇ ਇੱਧਰ ਮਿੱਟੀ, ਇੱਧਰ ਵੱਧ ਪਾ ਦੀ
ਚੱਲ ਕੋਈ ਨਾ, ਵੱਧ ਨੂੰ ਇਹ ਤਾਂ ਹੌਲੀ ਹੌਲੀ ਘਟੀ ਜਾਊਗੀ ਜਿਵੇਂ ਜਿਵੇਂ ਛਾਣਾਂਗੇ ਆਪਾਂ।
ਉੱਧਰ ਹੋ ਗਿਆ।
ਜਿਵੇਂ ਬਿੱਠਾ ਬਸ ਇੱਕ ਮਿੱਟੀ ਗਿੱਲੀ ਹੈ ਹਨਾ ਬਾਬਿਓ, ਤਾਂ ਕਰਕੇ ਥੋੜੀ ਜਿਹੀ ਉਹ ਹੋ ਰਹੀ ਹੈ। ਤੇ ਇੱਧਰ ਵੀ ਧਰ ਫਿਰ ਪਾਣੀ ਵਾਲਾ ਸਿਸਟਮ ਧਰੀ ਇਹਨਾਂ ਦਾ ਮੇਰੇ ਵੀਰੋ।
ਆਇਆ ਓਏ,
ਤੇ ਇੱਧਰ ਵੀ ਇੱਧਰ ਹੀ ਕਢਾਵਾਂਗੇ ਇਹਨਾਂ ਦੇ ਬੱਚੇ, ਠੀਕ ਹੈ। ਆ ਟੋਕਰੀ ਮਿੱਟੀ ਪਾ ਕੇ ਧਰਤੀ ਆਪਾਂ ਓਕੇ ਕਰਤਾ ਜੋੜਾ ਇੱਧਰ ਇੱਕ ਤੇ ਇੱਕ ਥੱਲੇ ਛੱਡਤਾ। ਆ ਵੀ ਦਿਖਾ ਦਈਏ, ਤੇ ਪੂਰੂ ਵਾਲਾ ਜੋੜਾ ਛੱਡਿਆ ਇੱਧਰ, ਖੁੱਲ ਗਿਆ ਸਿਮ ਸਿਮ। ਲਓ ਜੀ, ਉਰੇ ਮਿੱਟੀ ਡੇਗਤੀ ਆਪਾਂ ਤੇ ਇਹ ਜੋੜਾ ਛੱਡਤਾ, ਠੀਕ ਹੈ, ਓਕੇ।
ਪਾਣੀ ਨਹੀਂ ਹੈਗਾ ਕੋਲੀ ਚ ਓਏ। ਉਹ ਇਹਨਾਂ ਵਾਸਤੇ ਕਹਿੰਦਾ ਮੈਂ, ਇਹਨਾਂ ਨੂੰ ਰੱਖ ਦਈਏ ਉਹ ਪੀਨਟ ਬਟਰ ਵਾਲਾ ਡੱਬਾ। ਉਹ ਤੈਨੂੰ ਨਹੀਂ ਅਕਲ, ਉਹ ਮੈਂ ਰੱਖੂਗਾ, ਆ ਵੀ ਵੱਢ ਦੂੰਗਾ ਉਹਨੂੰ ਮੈਂ।
ਕੀ ਚੀਜ਼ ਆ?
ਪੀਨਟ ਬਟਰ ਵਾਲਾ ਡੱਬਾ ਵੱਢ ਕੇ ਉੱਥੇ ਰੱਖਦਾ। ਕੋਲੀ ਕੌਣ ਭੈਣ ਠੰਡਾ ਆ ਜਾਂਦੇ ਨੇ ਇਹ।
ਦੇਖਦੇ ਆ, ਖੜ ਜਾ, ਕੋਈ ਨਹੀਂ।
ਮੈਂ ਚਲੋ ਰੱਖ ਕੇ ਲਿਆਉਂਗਾ ਉਹਨੂੰ, ਚੱਲ ਚੱਲੀਏ ਫਿਰ।
ਤੇ ਪਹਿਲਾਂ ਦੁਕਾਨ ਤੇ ਚੱਲਦੇ ਆ ਬਾਬੇ ਹਨਾ, ਦੇਖਦੇ ਆ ਕੋਈ ਸਮਾਨ ਜਾ ਲੈ ਕੇ ਆਣਾ, ਫਿਰ ਕਰਦੇ ਆ ਸ਼ੇਅਰ।
ਪਾਣੀ ਫਿਰ ਆ ਜੂਗਾ।
ਕੀ ਬਾਬਿਓ ਛੋਟੇ ਬੱਚਿਆਂ ਨੂੰ ਤੇ ਆਂਡਾ ਲਾਈ ਬੈਠੀ ਹੈ ਕਬੂਤਰੀ, ਆਂਡਾ ਲਾਈ ਬੈਠੀ ਹੈ ਬਾਬਿਓ। ਤੇ ਫਲੈਸ਼ ਫੋਨ ਦੀ ਲਾਈ ਨਹੀਂ ਕਿ ਇੱਕ ਮਿੰਟ।
ਕੋਈ ਮੇਰੇ ਵਰਗੀ
ਲਓ ਜੀ ਮੇਰੇ ਵੀਰੋ, ਸਾਰੇ ਛੋਟੇ ਵੱਡੇ ਬੱਚਿਆਂ ਨੂੰ ਫੀਡ ਕਰਤੀ ਆ, ਦੋ ਨੂੰ ਵੀ ਕਰਤੀ, ਉੱਤੇ ਵਾਲੇ ਦੋ ਨੂੰ ਵੀ ਕਰਤੀ, ਤੇ ਇੱਧਰ ਵਾਲੇ ਜਿਹੜੇ ਹੈਗੇ ਨੇ ਆਪਣੇ ਜਿਹੜੇ ਵਿਚਾਰੇ ਫੁੰਸੀਆਂ ਤੋਂ ਜੂਝ ਰਹੇ ਨੇ ਉਹਨਾਂ ਨੂੰ ਵੀ ਕਰਤੀ। ਬਾਕੀ ਅੱਜ ਕੱਚੀ ਦੀਵਾਲੀ ਸੀ ਹਨਾ, ਤੇ ਆਪਣੀ ਤਾਂ ਚੱਲ ਕਾ ਦੀ ਦੀਵਾਲੀ।
ਪਹਿਲਾਂ ਜਿਹੜੇ ਨਾ ਖਰੇ ਰਾਤ ਨੂੰ ਜੇ ਰੀਲ ਕੱਢਦੀ ਇਹਦੇ ਨਾਲ ਸ਼ਰਾਣਾ ਲੱਗਦੀ ਜਮਾ।
ਤੇ ਉਹ ਬਾਲੇ ਜਾਨਵਰ ਨਾ ਦਿਖਾ, ਬਾਲੇ ਉੱਡਦੇ ਆ ਆਪਣੇ, ਕਿਤੇ ਚੱਕਰ ਹੀ ਪੈ ਜੇ। ਹੱਥ ਨਾ ਕਰਿਆ ਇਹ ਤੂੰ, ਇਹ ਵੀ ਚੋਪੜਾ ਕਬੂਤਰ ਪਰਖਦਾ ਬਾਂਹ ਨਾਲ ਲਾ ਕੇ, ਜੇ ਬਾਂਹ ਤੋਂ ਵੱਡਾ ਨਿਕਲ ਗਿਆ ਫਿਰ ਤਾਂ ਠੀਕ ਹੈ।
ਇਹ ਇਹ ਮੇਰਾ ਨੁਕਸ ਹੈ। ਨਾ ਹੋਇਆ ਫਿਰ ਕੰਮ ਹੈ।
ਹਾਂ,
ਮਰਦ ਵੱਡਾ ਹੀ ਸੋਹਣਾ ਲੱਗਦਾ ਹੁੰਦਾ।
ਬਾਕੀ ਯਾਰ ਗੋਲੀ ਪਟਾਕਿਆਂ ਤੋਂ ਬੜਾ ਡਰੀ ਜਾਂਦਾ ਬਾਲਾ। ਦੇਖਿਓ, ਆ ਦੇਖਿਓ, ਜਿੱਥੇ ਪਟਾਕਾ ਵੱਜਦਾ ਉੱਧਰ ਨੂੰ ਭੱਜ ਲੂਆ। ਬਾਕੀ ਆਪਣੇ ਬੱਚਿਆਂ ਦੀ ਕੋਈ ਖਬਰ ਨਹੀਂ, ਛਤਰੀ ਲੱਗੀ ਹੋਈ ਆ ਹਨਾ। ਤੇ ਹੁਣ ਤਾਂ ਮੁਸ਼ਕਲ ਹੀ, ਸ਼ਾਖਾ ਪਤਾ ਨਹੀਂ ਕਿੱਧਰ ਗਿਆ ਹਨਾ ਬਾਬੇ ਯਾਰ, ਉਹਨੂੰ ਤਾਂ ਘਰੇ ਆਉਣਾ ਚਾਹੀਦਾ ਸੀ। ਰੱਬ ਜਾਣਦਾ ਕੀ ਬਣੀ ਉਹਦੇ ਨਾਲ ਕੀ। ਬਾਕੀ ਉਹ ਪੈਰਾਸ਼ੂਟ ਜਾਈ ਜਾਂਦਾ ਯਾਰ, ਉਹ ਦੇਖੋ ਹਨਾ।
ਪਹਿਲਾਂ ਜਿਹੜੇ ਨਾ ਖਰੇ ਜੇ ਕਰਦੀ
ਇਹ ਚੀਜ਼ਾਂ ਘੈਂਟ ਆ ਪਟਾਕਿਆਂ ਨਾਲ ਯਾਰ, ਪੈਰਾਸ਼ੂਟ ਨਾ ਸੋਹਣਾ ਲੱਗਦਾ ਜਦੋਂ ਜਾਂਦਾ ਉੱਤੇ। ਉਹ ਕਰੋ ਚੈੱਕ ਮੰਦਰ ਉੱਤੇ। ਵਾ ਤੂੰ ਕਾਹਨੂੰ ਡਰਦਾ ਬਈ, ਇੰਨੇ ਦਿਨ ਹੋ ਗਏ ਪਟਾਕੇ ਸੁਣੀ ਜਾਂਦਾ ਤੂੰ, ਹਜੇ ਵੀ ਤੇਰਾ ਡਰ ਨਹੀਂ ਗਿਆ।
ਤਿੰਨ ਤਿੰਨ ਦੀਵਾਲੀਆਂ ਦੇਖਣੀਆਂ ਨੇ।
ਤਿੰਨ ਤਿੰਨ ਦੀਵਾਲੀਆਂ ਦੇਖ ਲਈਆਂ, ਚੋਬਰ ਗਈ ਜਾਂਦਾ ਤਿੰਨ ਦੀਵਾਲੀਆਂ। ਤਿੰਨ ਸਾਲ ਦਾ ਹੋ ਜੂਗਾ ਇਹ, ਜਨਵਰੀ ਚ ਹੋ ਜੂਗਾ ਮੇਰੇ ਹਿਸਾਬ ਨਾਲ।
ਨਾ, ਦਸੰਬਰ ਚ।
ਦਸੰਬਰ ਚ ਲਾ ਲਾ, ਜਨਵਰੀ ਚ ਲਾ ਲਾ।
ਜਾ ਓਏ।
ਹੈਂ, ਆ ਆ ਗਿਆ ਬਾਬਾ ਜਿਹੜਾ ਪੈਰਾਸ਼ੂਟ ਦਿਖਾਇਆ ਸੀ ਤੁਹਾਨੂੰ ਆਪਣੀ ਛਤਰੀ ਤੇ, ਇਹ ਵੀ ਆਪਣੀ ਛਤਰੀ ਤੇ ਲੱਗਿਆ ਹੋਇਆ।